Pno Media Group ਨਾਲ ਜੁੜੇ ਅਹਿਮ ਮਸਲੇ ਦੇ ਨਾਲ ਸ਼ਾਮਲ ਹਾਂ। ਅੱਜ ਦੋ ਵਿਸ਼ੇ ਨੇ ਸਾਡੇ ਕੋਲੇ, ਦੋਵਾਂ ਦੇ ਉੱਤੇ ਗੱਲ ਕਰਨੀ ਹੈ। ਇੱਕ ਹੈ ਕੰਗਨਾ ਰਣੌਤ ਦੇ ਜਿਹੜੀ ਕੁੜੀ ਨੇ ਥੱਪੜ ਮਾਰਿਆ ਕੁਲਵਿੰਦਰ ਕੌਰ ਉਹਦਾ, ਤੇ ਦੂਸਰਾ ਪ੍ਰਧਾਨ ਮੰਤਰੀ Modi ਜਿਹੜੀ ਤੀਸਰੀ ਪਾਰੀ ਉਹਨਾਂ ਨੇ ਸ਼ੁਰੂ ਕੀਤੀ ਹੈ। ਕਿਹੋ ਜਿਹੀਆਂ ਚੁਣੌਤੀਆਂ ਰਹਿਣਗੀਆਂ, ਕੀ ਕੁਛ ਕਰਨ ਦੀ ਉਹਨਾਂ ਨੂੰ ਲੋੜ ਹੈ ਤੇ ਕੀ ਕੁਛ ਕਰ ਜਾਣਗੇ। ਨਾਮਦੇਵ ਸਿੰਘ ਸਿੱਧੂ ਸਾਹਿਬ ਸਾਡੇ ਨਾਲ ਸ਼ਾਮਲ ਹੈ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਿੱਧੂ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ, ਬਹੁਤ ਮਿਹਰਬਾਨੀ ਜੀ। ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਕੰਗਨਾ ਰਣੌਤ ਦਾ ਮਾਮਲਾ ਕਿ ਜਦੋਂ ਉਹ ਦਿੱਲੀ ਨੂੰ ਜਾ ਰਹੀ ਸੀ, ਚੰਡੀਗੜ੍ਹ ਏਅਰਪੋਰਟ ਦੇ ਉੱਤੇ ਇੱਕ ਟਕਰਾਅ ਹੁੰਦਾ ਤੇ ਉਸ ਟਕਰਾਅ ਦੇ ਬਾਰੇ ਬੜਾ ਕੁਝ ਆ ਰਿਹਾ ਹੈ। ਕਿਤੇ ਇਹ ਆਉਂਦਾ ਕਿ ਕੁਲਵਿੰਦਰ ਕੌਰ ਨੇ ਮਾਫੀ ਮੰਗ ਲਈ। ਪਹਿਲਾਂ ਪਰਿਵਾਰ ਕਹਿੰਦਾ ਸੀਗਾ ਜੀ ਕਿ ਥੱਪੜ ਨਹੀਂ ਮਾਰਿਆ, ਕੋਈ ਵੀਡੀਓ ਸਾਹਮਣੇ ਨਹੀਂ ਆਈ ਸੀ। ਕਿਤੇ ਇਹ ਗੱਲ ਆਉਂਦੀ ਹੈ ਕਿ ਜੀ ਡਿਊਟੀ ਦੇ ਵਿੱਚ ਅੜਿੱਕਾ ਪਾਇਆ। ਓਵਰਆਲ ਸਿਚੁਏਸ਼ਨ ਨੂੰ ਵੀ ਤੁਸੀਂ ਦੇਖਿਆ, ਹੁਣ ਉਸ ਦੇ ਉੱਤੇ ਕੀ ਕਹਿਣਾ ਚਾਹੁੰਦੇ?
ਗੱਲ ਇਹ ਹੈ ਜੀ ਵੀ ਦੋਨਾਂ ਦਾ ਅਸੀਂ ਕਿਰਦਾਰ ਦੇਖੀਏ ਸ਼ੁਰੂ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਦੇਖੀਏ ਤਾਂ ਜਿਹੜੀ ਕੁਲਵਿੰਦਰ ਕੌਰ ਹੈ, ਇਹਦਾ ਤਾਂ ਸਾਨੂੰ ਸਿਰਫ ਇੰਨੀ ਇੱਕ ਗੱਲ ਸਾਨੂੰ ਸਮਝ ਦੇ ਵਿੱਚ, ਆਮ ਆਦਮੀ ਦੇ ਸਮਝ ਦੇ ਵਿੱਚ ਆਊਗੀ ਵੀ ਉਹ ਇੱਕ ਬਹੁਤ ਹੀ ਮਤਲਬ ਡਿਊਟੀਫੁਲ ਕੁੜੀ ਹੈ ਜਿਹਨੇ 15 ਸਾਲ ਦੀ ਨੌਕਰੀ ਦੌਰਾਨ ਅਜੇ ਤੱਕ ਕੋਈ ਉਹਦੀ ਸ਼ਿਕਾਇਤ ਨਹੀਂ ਆਈ।
ਜੀ ਹੂੰ ਹੂੰ
ਉਹਦੀ ਸਿਲੈਕਸ਼ਨ ਹੋਈ ਹੈ ਮੈਰਿਟ ਦੇ ਆਧਾਰ ਦੇ ਉੱਤੇ ਹੋਈ ਹੈ, ਉਹਦੀ ਕਾਬਲੀਅਤ ਦੇ ਆਧਾਰ ਦੇ ਉੱਤੇ ਹੋਈ ਹੈ ਉਹਦੀ ਜਿਹੜੀ ਸਿਲੈਕਸ਼ਨ ਹੋਈ ਹੈ।
ਸਹੀ। ਹੂੰ
ਉਹਨੇ ਕਦੇ ਵੀ ਕਿਸੇ ਨਾਲ ਦੁਰਵਿਹਾਰ ਅੱਜ ਤੱਕ ਨਹੀਂ ਕੀਤਾ ਦੂਜੇ ਪਾਸੇ ਜੇ ਕੰਗਨਾ ਰਣੌਤ ਦਾ ਦੇਖੀਏ ਤਾਂ ਇਹਦੇ ਦੁਰਵਿਹਾਰਾਂ ਦੀ ਲਿਸਟ ਹੀ ਲੰਮੀ ਹੈ।
ਜੀ। ਸਹੀ।
ਇਹ ਬਚਪਨ ਤੋਂ ਇਹ ਆਪਦੀ ਆਤਮ ਕਥਾ ਹੀ ਬਿਆਨ ਕਰ ਦਿੰਦੀ ਹੈ ਵੀ ਮੈਂ ਤਾਂ ਜੀ ਦੇਖੋ ਜੀ ਮੇਰੇ ਪਿਓ ਨੇ ਇੱਕ ਵਾਰੀ ਥੱਪੜ ਮੇਰੇ ਮਾਰਨ ਲੱਗਿਆ ਸੀ, ਮੈਂ ਉਹਨੂੰ ਕਿਹਾ ਵੀ ਮੈਂ ਤੇਰੇ ਵਾਪਸ ਥੱਪੜ ਮਾਰੂ।
ਹੂੰ
ਜਿਹੜੀ ਆਪਦੇ ਪਿਓ ਦੇ ਵਾਪਸ ਥੱਪੜ ਮਾਰ ਸਕਦੀ ਹੈ ਉਹ ਕਿੰਨੀ ਕੁ ਭਲੀ ਮਾਨਸ ਹੋਊਗੀ।
ਸਹੀ।
ਨੰਬਰ 1 ਤਾਂ ਗੱਲ ਇਹ ਹੈ। ਨੰਬਰ 2 ਤੇ ਉਹ ਜਿਹੜਾ ਚੰਡੀਗੜ੍ਹ ਜਦੋਂ ਪੜ੍ਹਦੀ ਸੀ, ਇਹ ਆਪਦਾ ਮੇਨ ਐਗਜ਼ਾਮ ਛੱਡਤਾ ਇਹਨੇ, ਮੇਨ ਐਗਜ਼ਾਮ ਛੱਡ ਕੇ ਤੇ ਚੰਡੀਗੜ੍ਹੋਂ ਇਹ ਭੱਜ ਗਈ ਸੀ ਮੁੰਬਈ।
ਹੂੰ ਹੂੰ
ਇਹ ਖੁਦ ਕਹਿੰਦੀ ਹੈ, ਉੱਥੇ ਇਹ ਦੱਸਦੀ ਹੈ ਵੀ ਮੈਂ ਉੱਥੇ ਬੁਰੀ ਸੰਗਤ ਦੇ ਵਿੱਚ ਪੈ ਗਈ ਸੀ।
ਜੀ।
ਉੱਥੇ ਇਹਦੀ ਚਰਚਾਵਾਂ ਦੇ ਨਾਲ, ਕਈਆਂ ਦੇ ਨਾਲ ਇਹਨੇ ਸਕੈਂਡਲਸ ਸਟੋਰੀਆਂ ਵੀ ਚਲਾਈਆਂ, ਕਿਤੇ ਰਿਤਿਕ ਰੋਸ਼ਨ ਦੇ ਨਾਲ ਚਲਾਈਆਂ, ਦੋ ਤਿੰਨ ਜਾਣੇ ਹੋਰ ਸੀਗੇ ਜਿਨ੍ਹਾਂ ਦੇ ਨਾਲ ਇਹਨੇ ਸਕੈਂਡਲਸ ਚਲਾਈਆਂ।
ਹੂੰ ਜੀ।
ਤੇ ਬਲੈਕਮੇਲ ਕਰਨ ਦੀ ਇਹਨੇ ਕਈ ਥਾਵਾਂ ਦੇ ਉੱਤੇ, ਕਿਤੇ ਇਹ ਕਰਨ ਜੌਹਰ ਨੂੰ ਬਲੈਕਮੇਲ ਕਰਦੀ ਹੈ, ਕਿਤੇ ਇਹ ਰਿਤਿਕ ਰੋਸ਼ਨ ਨੂੰ ਬਲੈਕਮੇਲ ਕਰਦੀ ਹੈ।
ਹੂੰ ਹੂੰ
ਉਹਨਾਂ ਨੇ ਆਪਦਾ ਖੜਾ ਖੁੜਾ ਛੁਡਾ ਲਿਆ ਇਹਨਾਂ ਤੋਂ।
ਹੂੰ
ਤੇ ਇਹ ਮੂੰਹ ਫੱਟ ਐਕਟਰੈਸ ਹੈ। ਇਹਨੂੰ ਇਹ ਲੱਗਦਾ ਹੈ ਵੀ ਜੇ ਮੈਂ ਕੋਈ ਇਸ ਤਰ੍ਹਾਂ ਦੀ ਸਕੈਂਡਲਸ ਗੱਲ ਕਰੂੰਗੀ ਤਾਂ ਮੇਰੀ ਮਸ਼ਹੂਰੀ ਹੋਊਗੀ।
ਹੂੰ ਜਾਂ ਕੰਟਰੋਵਰਸੀ ਦੇ ਵਿੱਚ ਰਹੂੰਗੀ।
ਹਾਂ, ਇਹ ਆਪਣੇ ਆਪ ਚ ਬੰਬਈ ਚ ਵੀ ਆਪਾਂ ਨੂੰ ਪਤਾ ਹੈ, ਇਹਨੇ ਨਿਯਮਾਂ ਦੇ ਉਲਟ ਜਾ ਕੇ ਆਪਦਾ ਘਰ ਦਾ ਛੱਜਾ ਵਧਾਇਆ, ਸਰਕਾਰ ਦੇ ਨਾਲ ਪੰਗਾ ਲਿਆ, ਉਹਨਾਂ ਨੇ ਇਹਦਾ ਛੱਜਾ ਢਾਇਆ, ਛੱਜਾ ਢਾਹ ਕੇ ਉੱਥੇ ਵੀ ਇਹ ਸਕੈਂਡਲਸ ਕੁਈਨ ਦੇ ਤੌਰ ਤੇ ਉੱਭਰੀ ਹੈ।
ਹੂੰ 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 ਜੀ।
ਜੇ ਇਹਨੂੰ ਕਿਸੇ ਡਾਇਰੈਕਟਰ ਕਰਕੇ ਜਾਂ ਕਿਸੇ ਸਟੋਰੀ ਕਰਕੇ ਜਾਂ ਇਹਦੇ ਐਕਟ ਕਰਕੇ ਕੋਈ ਇਸ ਨੂੰ ਮਿਲ ਜਾਂਦੀ ਹੈ, ਤਾਂ ਇਹਦਾ ਆਪਦੇ ਤਾਂ ਕੁਝ ਨਹੀਂ ਹੈ ਇਹਦੇ ਚ।
ਹੂੰ
ਤਾਂ ਇਹਨੂੰ ਤਾਂ ਸਿਰਫ ਇੰਨਾ ਕਹਿ ਸਕਦੇ, ਇਹਨੂੰ ਐਕਟਿੰਗ ਕਰਨੀ ਆਉਂਦੀ ਹੈ, ਅਗਲੇ ਨੂੰ ਧੇਲੇ ਦੀ ਹੈ ਨਹੀਂ।
ਹੂੰ ਹੂੰ
ਕਿਉਂਕਿ ਇਹ ਕਹਿੰਦੀ, ਕਿਤੇ ਤਾਂ ਕਹਿ ਦਿੰਦੀ ਹੈ ਵੀ ਸੁਭਾਸ਼ ਚੰਦਰ ਬੋਸ ਸਾਡਾ ਜਿਹੜਾ ਸੀ ਉਹ ਪਹਿਲਾ ਪ੍ਰਧਾਨ ਮੰਤਰੀ ਸੀ, ਇਹਨੂੰ ਇਤਿਹਾਸ ਦੀ ਜਾਣਕਾਰੀ ਨਹੀਂ।
ਹੂੰ ਹੂੰ
ਕਿਤੇ ਇਹ ਕਹਿੰਦੀ ਹੈ ਆਜ਼ਾਦੀ 2014 ਚ ਮਿਲੀ ਹੈ, ਕਿਤੇ ਕਹਿੰਦੀ ਹੈ, ਤੁਸੀਂ ਸਟੇਜ ਦੇ ਉੱਤੇ ਦੇਖਿਆ ਹੋਊਗਾ ਜਦੋਂ Modi ਇਹਦੇ ਪ੍ਰਚਾਰ ਵਾਸਤੇ ਆਇਆ, ਇਹਨੇ ਗੁਲਾਬ ਦਾ ਫੁੱਲ ਉਹਨੂੰ ਭੇਟ ਕੀਤਾ।
ਹੂੰ ਹੂੰ ਜੀ।
ਤੇ ਗੁਲਾਬ ਦਾ ਫੁੱਲ ਆਪਾਂ ਨੂੰ ਪਤਾ ਹੈ ਵੀ ਆਪਾਂ ਭੇਟ ਕਦੋਂ ਕਰਦੇ ਹਾਂ ਜਾਂ ਆਪਣੇ ਸੋਸ਼ਲ ਰਿਲੇਸ਼ਨਸ ਦੇ ਵਿੱਚ ਕਿਵੇਂ ਭੇਟ ਹੁੰਦਾ।
ਹੂੰ ਹੂੰ
ਉਹ ਚੰਗਾ ਰਹਿ ਗਿਆ Modi ਉਹਨੇ ਐਕਸੈਪਟ ਨਹੀਂ ਕੀਤਾ ਤੇ ਉਹ ਵੀ ਇਹ ਚਰਚਾਵਾਂ ਤੋਂ ਉਹਦੀ ਬਚਤ ਰਹਿ ਗਈ, ਨਹੀਂ ਉਹਦੇ ਵਾਸਤੇ ਚਰਚਾ ਨਵੀਂ ਸ਼ੁਰੂ ਹੋ ਜਾਂਦੀ।
ਹੂੰ ਜੀ।
ਫਿਰ ਇਹ ਕਹਿੰਦੀ ਹੈ ਵੀ ਜਿਹੜਾ ਹੈਗਾ ਵੀ ਇਹ ਆਜ਼ਾਦੀ ਦੀ ਗੱਲ ਕਰਦੀ ਹੈ, ਆਜ਼ਾਦੀ ਕਹਿੰਦੀ 2014 ਤੋਂ ਪਹਿਲਾਂ ਸਾਨੂੰ ਮਿਲੀ ਨਹੀਂ ਸੀ, ਉਹ ਭੀਖ ਦੇ ਵਿੱਚ ਆਜ਼ਾਦੀ ਮਿਲੀ ਸੀ।
ਹੂੰ
ਨਾ ਤਾਂ ਇਹ ਇਤਿਹਾਸ ਬਾਰੇ ਜਾਣਦੀ ਹੈ, ਨਾ ਇਹਨੂੰ ਕੋਈ ਐਜੂਕੇਸ਼ਨ ਇਹਦੀ ਹੈਗੀ ਹੈ ਕੰਪਲੀਟ ਹੈ।
ਹੂੰ ਹੂੰ
ਉਹ ਕੁੜੀ ਨੇ ਤਾਂ ਘੱਟੋ ਘੱਟ ਬੀਏ ਨਹੀਂ ਤਾਂ ਪਲੱਸ 2 ਕਰਕੇ ਤਾਂ ਆਈ ਹੋਵੇ, ਤਾਂ ਵਿਚਾਲੇ ਭੱਜ ਕੇ ਆਈ ਵੀ ਹੈ।
ਹੂੰ
ਫਿਰ ਇਹ ਕਿਉਂਕਿ ਚਰਚਾਵਾਂ ਵਿੱਚ ਰਹਿਣਾ ਚਾਹੁੰਦੀ ਹੈ, ਸਨਸਨੀ ਹਮੇਸ਼ਾ ਫੈਲਾਉਣਾ ਚਾਹੁੰਦੀ ਹੈ।
ਜੀ।
ਇਹ ਜਦੋਂ ਏਅਰਪੋਰਟ ਦੇ ਉੱਤੇ ਆਈ, ਜਿਹੜੀ ਇਹਦੀ ਬੈਕ ਸਟੋਰੀ ਪਤਾ ਲੱਗੀ ਹੈ, ਉਹ ਤਾਂ ਜਿਹੜੀ ਪਿਛਲੀ ਜਿਹੜੀ ਮਗਰਲੀ ਸਟੋਰੀ ਆ ਉਹਨੂੰ ਹਾਈਲਾਈਟ ਕਰਤਾ। ਉਹ ਜਿਹੜਾ ਥੱਪੜ ਕਾਂਡ ਜਿਹੜਾ ਸ਼ੁਰੂ ਹੋਇਆ, ਪਹਿਲਾਂ ਇਹਨੇ ਉਹਦੀ ਵਰਦੀ ਦੇ ਉੱਤੇ ਲਿਖਿਆ ਹੋਇਆ ਸੀ ਕੁਲਵਿੰਦਰ ਕੌਰ, ਕੁਲਵਿੰਦਰ ਕੌਰ ਲਿਖਿਆ ਹੋਇਆ ਸੀ।
ਹੂੰ ਨੇਮ ਪਲੇਟ। ਹੂੰ
ਉਹਨੇ ਇਹਨੂੰ ਕਿਹਾ ਵੀ ਭਾਈ ਤੂੰ ਜਿਹੜਾ ਰੂਲ ਹੈਗਾ ਸਿਕਿਉਰਿਟੀ ਵਾਸਤੇ ਜ਼ਰੂਰੀ ਵੀ ਹੈਗਾ ਵੀ ਆਪਦਾ ਜਿਹੜਾ ਪਰਸ ਤੇ ਆਪਦਾ ਜਿਹੜਾ ਹੈਗਾ ਮੋਬਾਈਲ ਉਹ ਤੂੰ ਸਕੈਨ ਕਰਨ ਵਾਸਤੇ ਟਰੇ ਦੇ ਵਿੱਚ ਰੱਖ ਦੇ।
ਹੂੰ ਜੀ ਜੀ।
ਇਹ ਕਿਉਂਕਿ ਤਾਜੀ ਤਾਜੀ ਐਮਪੀ ਬਣੀ ਸੀ, ਬਾਕੀ ਇਹ ਸਨਸਨੀ ਕੋਈ ਤਾਂ ਹੈਗੀ ਹੈ, ਇਹ ਕਹਿੰਦੀ ਮੈਂ ਨਹੀਂ ਇਹ ਕਰਦੀ।
ਹੂੰ ਹੂੰ
ਇਹਨੇ ਨਾਲ ਦੀ ਨਾਲ ਉਹਦੇ ਉੱਤੇ ਕਮੈਂਟ ਕੀਤਾ, ਕੁੜੀ ਤੇ ਕਮੈਂਟ ਕੀਤਾ ਇਹਨੇ ਵੀ ਤੂੰ ਪੰਜਾਬ ਤੋਂ ਹੈ, ਪੰਜਾਬ ਤੋਂ ਹੈ।
ਹੂੰ
ਤਾਂ ਉਹ ਕੁਲਵਿੰਦਰ ਕੌਰ ਉਹਨੇ ਕਿਹਾ ਵੀ ਉਹਨੇ ਫਿਰ ਅੱਤਵਾਦੀ ਕਿਹਾ, ਜਿਵੇਂ ਪੰਜਾਬ ਬਾਅਦ ਦੇ ਵਿੱਚ ਵੀ ਕਹਿੰਦੀ ਹੈ ਪੰਜਾਬ ਦੇ ਵਿੱਚ ਅੱਤਵਾਦ ਫੈਲ ਰਿਹਾ, ਉਹਨੂੰ ਅੱਤਵਾਦੀ ਕਿਹਾ, ਅੱਤਵਾਦੀ ਕਿਹਾ।
ਹੂੰ ਹੂੰ
ਉਸ ਕੁੜੀ ਨੇ ਫੇਰ ਗਰਮੀ ਚ ਆਈ ਉਹ ਵੀ ਤੂੰ ਮੇਰੀ ਮਾਂ ਵੀ ਬੈਠੀ ਸੀ ਉੱਥੇ, ਉਹਨਾਂ ਨੂੰ ਵੀ ਤੂੰ ਕਿਹਾ ਸੀ 100-100 ਰੁਪਏ ਦੇ ਵਿੱਚ ਆਈ, ਤੇ ਆਹ ਜਿਹੜੀ ਤੂੰ ਅੱਜ ਵੀ ਮੈਨੂੰ ਇਹ ਅੱਤਵਾਦੀ ਕਹਿ ਰਹੀ ਹੈ।
ਜੀ।
ਫਿਰ ਉਹਨੇ ਉਹਦੇ ਜੇ ਥੱਪੜ ਉਹਨੇ ਮਾਰ ਵੀ ਦਿੱਤਾ, ਮੈਂ ਕਹੂੰਗਾ ਵੀ ਉਹਦੇ ਪਿਓ ਨੂੰ ਜਿਹੜਾ ਮਾਰਨਾ ਚਾਹੀਦਾ ਸੀ 25 ਸਾਲ ਪਹਿਲਾਂ ਉਹਦੇ ਥੱਪੜ, ਉਹ ਜੇ ਕੁਲਵਿੰਦਰ ਕੌਰ ਨੇ ਮਾਰਤਾ ਤਾਂ ਉਹਦਾ ਧੰਨਵਾਦ ਕਰਨਾ ਚਾਹੀਦਾ ਵੀ ਠੀਕ ਹੈ, ਅਕਲ ਦਵਾਈ ਹੈ ਮੈਨੂੰ ਵੀ ਇਹ ਠੀਕ ਸਲੀਕੇ ਦੇ ਨਾਲ ਗੱਲ ਕਰੇ।
ਹੂੰ ਹੂੰ
ਜੇ ਕਿਤੋਂ ਵੀ ਅਸੀਂ ਆਮ ਤੌਰ ਤੇ ਜਾਂਦੇ ਹੀ ਆ, ਜਿੱਥੇ ਕਿਤੇ ਵੀ ਜਾਂਦੇ ਆ, ਏਅਰਪੋਰਟ ਤੇ ਜਾਂਦੇ ਆ ਅਸੀਂ, ਤਾਂ ਸਾਥੋਂ ਜੁੱਤੀ ਵੀ ਖੁਲਾ ਕੇ ਰੱਖ ਲੈਂਦੇ ਆ ਅਗਲੇ, ਹੋਰ ਵੀ ਸਭ ਕੁਝ।
ਜੀ ਜੀ। ਬਿਲਕੁਲ।
ਅਸੀਂ ਕੋਈ ਵੀਆਈਪੀ ਨਹੀਂ ਆ,
ਜਰਮਨ ਵਗੈਰਾ ਜਿਹਦਾ ਪੱਗ ਵੀ ਚੈੱਕ ਕਰਦੇ ਆ ਜੀ।
ਪੱਗ ਵੀ ਚੈੱਕ ਕਰਦੇ ਆ। ਤੇ ਸਾਡੀ ਉੱਥੇ ਕੋਈ ਪ੍ਰੈਸਟੀਜ ਇਸ਼ੂ ਵਾਲੀ ਗੱਲ ਨਹੀਂ ਵੀ ਮੈਂ ਬਹੁਤ ਵੱਡੀ ਚੀਜ਼ ਆ।
ਹੂੰ
ਆਪਣੇ ਮੰਤਰੀਆਂ ਦੇ ਵੀ ਅਮਰੀਕਾ ਦੇ ਵਿੱਚ ਅਗਲੇ ਕੱਪੜੇ ਖੁਲਾ ਕੇ ਦੇਖਦੇ ਆ ਵੀ ਭਾਈ।
ਸ਼ਾਹਰੁਖ ਖਾਨ ਨਾਲ ਕਿਵੇਂ ਕੀਤਾ ਸੀ ਅਮਰੀਕਾ ਚ?
ਹਾਂ, ਸ਼ਾਹਰੁਖ ਖਾਨ ਨਾਲ ਵੀ ਕੀਤਾ ਸੀ। ਫਿਰ ਤਾਂ ਸ਼ਾਹਰੁਖ ਖਾਨ ਤਾਂ ਕਹਿੰਦਾ ਵੀ ਮੈਂ ਤਾਂ ਇਹ ਕਰਨਾ ਨਹੀਂ ਹੈ।
ਹੂੰ ਹੂੰ
ਇਹ ਸਿਰਫ ਸਨਸਨੀ ਕੋਈ ਹੈ ਤੇ ਜਿਹੜਾ ਕੁਛ ਇਹਨੇ ਕੁੜੀ ਨੇ ਕੀਤਾ ਹੈ ਉਹ ਬਿਲਕੁਲ ਠੀਕ ਕੀਤਾ ਹੈ।
ਜੀ।
ਉਹਨੇ CISF ਦੀ ਇੱਜ਼ਤ ਨੂੰ ਰੱਖਣ ਦੀ ਖਾਤਰ ਜੇ ਉਹ CISF ਦੀ ਇਹਦੇ ਨਾਲ ਇੱਜ਼ਤ ਦਾਅ ਤੇ ਲੱਗਦੀ, ਜੇ ਉਹਦੇ ਮੂਹਰੇ ਝੁੱਕ ਕੇ ਉਹਨੂੰ ਕਹਿੰਦੀ ਠੀਕ ਹੈ ਤੂੰ ਲੰਘ ਜਾ, ਤੇ ਇਹਦੇ ਇਸ ਲਪੇਟੇ ਦੇ ਵਿੱਚ ਜਾਂ ਇਸ ਡਿਸਗਾਈਜ਼ ਦੇ ਵਿੱਚ ਅਗਲਾ ਕੋਈ ਬੰਬ ਵੀ ਲਿਜਾ ਸਕਦਾ, ਕੋਈ ਹੋਰ ਵੀ ਲਿਜਾ ਸਕਦਾ ਹੈ।
ਹੂੰ ਕੁਛ ਵੀ।
ਏਅਰ ਤੇ ਆਪਣਾ ਪਲੇਨ ਦੇ ਵਿੱਚ ਬੋਰਡ ਕਰਨ ਦੇ ਵੇਲੇ ਇਹਨੇ ਜਿਹੜਾ ਠੀਕ ਕੀਤਾ, ਇਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਨਾ ਕਿ ਇਹਦੀ ਸਰਵਿਸ ਵਾਸਤੇ।
ਹੂੰ ਹੂੰ ਬਿਲਕੁਲ
ਮੈਂ ਤਾਂ ਹੈਰਾਨ ਉਸ DIG ਤੇ ਆ ਜਿਹੜਾ ਉਹ ਕੰਗਨਾ ਰਣੌਤ ਨੂੰ ਇਹ ਸੂਚਨਾ ਦੇਣ ਵਾਸਤੇ ਗਿਆ ਵੀ ਇਹਦਾ ਭਰਾ ਫਲਾਣੀ ਚੀਜ਼ ਕਰਦਾ, ਫਲਾਣੇ ਥਾਂ ਤੇ ਬੇਸਡ ਹੈ, ਇਹਦਾ ਪਰਿਵਾਰ ਦੀ ਡਿਟੇਲ ਦੇਣ ਵਾਸਤੇ ਜਾਂਦਾ ਹੈ।
ਜੀ, ਹੂੰ ਹੂੰ
ਉਹ ਆਪਦੀ ਡੀਫੇਮ ਕਰ ਰਿਹਾ ਆਪਦੀ ਜਥੇਬੰਦੀ ਨੂੰ, ਆਪਦੀ CISF ਨੂੰ।
ਹੂੰ ਹੂੰ
ਸਿਕਿਉਰਿਟੀ ਫੋਰਸਾਂ ਨਾਲ ਇਹੋ ਜਿਹਾ ਖਿਲਵਾੜ ਨਹੀਂ ਹੋਣਾ ਚਾਹੀਦਾ, ਇਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਤੇ ਐਪਰੀਸ਼ੀਏਟ ਕਰਨ ਵਾਸਤੇ ਜਿਹੜਾ ਕਿਸਾਨ ਯੂਨੀਅਨਾਂ ਅੱਗੇ ਆਈਆਂ ਤੇ ਵਿਸ਼ਾਲ ਡਡਲਾਨੀ ਅੱਗੇ ਆਇਆ, ਤੇ ਇੱਕ ਜਿਹੜੀ ਹੈਗੀ ਹੈ ਕੇਰਲ ਦੇ ਵਿੱਚੋਂ ਵੀ, ਦੱਖਣ ਦੇ ਵਿੱਚੋਂ ਇੱਕ ਜਿਹੜੀ ਪੋਲੀਟੀਕਲ ਪਾਰਟੀ ਹੈ, ਉਹਨਾਂ ਨੇ ਵੀ ਕਿਹਾ ਵੀ ਅਸੀਂ ਇਹਨੂੰ ਸਨਮਾਨ ਕਰਾਂਗੇ ਇਸ ਦਾ, ਕੁੜੀ ਦਾ, ਕੁਲਵਿੰਦਰ ਕੌਰ ਦਾ, ਔਰ ਕਰਨਾ ਵੀ ਚਾਹੀਦਾ ਹੈ।
ਜੀ, ਪੋਲੀਟੀਕਲ ਪਾਰਟੀ। ਹੂੰ ਹੂੰ ਜੀ
ਜਿਹੜਾ ਆਪਦੀ ਡਿਊਟੀ ਨੂੰ ਠੀਕ ਤਰੀਕੇ ਨਾਲ ਪਰਫਾਰਮ ਕਰਦੀ ਹੈ ਬਿਨਾਂ ਕਿਸੇ ਦੇ ਦਬਾਅ ਦੇ ਵਿੱਚ ਆਏ ਤੋਂ।
ਜੀ
ਮੈਂ ਵੀ ਨਿੱਜੀ ਤੌਰ ਤੇ ਮੈਂ ਕੁਲਵਿੰਦਰ ਕੌਰ ਨੂੰ ਐਪਰੀਸ਼ੀਏਟ ਕਰਦਾ, ਉਹਨੇ ਬਹੁਤ ਵਧੀਆ ਕੀਤਾ।
ਜੀ
ਕੰਗਨਾ ਰਣੌਤ ਨੂੰ ਚਾਹੀਦਾ ਉਸ ਤੋਂ ਮਾਫੀ ਮੰਗੇ ਤੇ ਗਾਹਾਂ ਵਾਸਤੇ ਜਿਹੜਾ ਹੈ ਜਾਬਤੇ ਵਿੱਚ ਰਹਿਣਾ ਸਿੱਖੇ।
ਜੀ।
ਇੱਕ ਚੰਗਾ MP ਉਹੀ ਹੋ ਸਕਦਾ ਜਿਹੜਾ ਆਪ ਕਾਨੂੰਨਾਂ ਨੂੰ ਮੰਨੇ, ਉਹਨੂੰ ਕਾਨੂੰਨ ਬਣਾਉਣ ਵਾਸਤੇ ਦਸਤਖਤ ਕਰਨ ਦਾ ਤਾਂਹੀਓ ਅਧਿਕਾਰ ਹੈ ਜੋ ਖੁਦ ਸਿੱਕੇ ਤੇ ਟੰਗ ਕੇ ਰੱਖੇ ਕਾਨੂੰਨਾਂ ਨੂੰ।
ਬਿਲਕੁਲ। ਹੂੰ
ਇਹੋ ਜਿਹੇ ਸਾਨੂੰ ਜਿਹੜੇ MP ਆ ਨਹੀਂ ਚੁਣਨੇ ਚਾਹੀਦੇ ਜੀ।
ਜੀ। ਦੂਜੇ ਪਾਸੇ ਪ੍ਰਧਾਨ ਮੰਤਰੀ Modi ਇੱਕ ਵਾਰ ਫੇਰ ਪ੍ਰਧਾਨ ਮੰਤਰੀ ਬਣ ਗਏ ਨੇ, ਕਿਉਂਕਿ ਦੋ ਵਾਰ ਪਹਿਲਾਂ ਬਣ ਚੁੱਕੇ, ਇਸ ਵਾਰ ਫੇਰ। ਐਤਕੀ ਮਿਲੀ ਜੁਲੀ ਸਰਕਾਰ ਹੈ, ਭਾਜਪਾ ਸਰਕਾਰ ਦੀ ਥਾਂ ਤੇ NDA ਕਹਿਣਾ ਪੈ ਰਿਹਾ। ਚੁਣੌਤੀਆਂ ਕਿਹੋ ਜਿਹੀਆਂ ਤੇ ਕੀ ਕੁਝ ਕਰ ਸਕਦੇ ਆ, ਕੀ ਕੁਝ ਨਹੀਂ ਹੋਣਾ ਤੇ ਕੀ ਤੋੜ ਭੰਨ ਹੋਣੀ ਸੁਭਾਵਿਕ ਲੱਗਦੀ ਹੈ?
ਗੱਲ ਇਹ ਹੈ ਜੀ, ਜੇ Modi ਦਾ ਪਿਛਲਾ ਇਤਿਹਾਸ ਦੇਖੀਏ ਜਾਂ BJP ਦਾ ਪਿਛਲਾ ਇਤਿਹਾਸ ਦੇਖੀਏ, ਜਿਹੜੀ ਪਾਰਟੀ ਇਹਨਾਂ ਨਾਲ ਰਲੀ ਹੈ ਉਹਨੂੰ ਇਹਨੇ ਖਾਧਾ, ਉਹਨੂੰ ਖਤਮ ਕਰਤਾ ਇਹਨੇ ਪਾਰਟੀ ਨੂੰ।
ਜੀ
ਚਾਹੇ ਉਹ ਮੱਧ ਪ੍ਰਦੇਸ਼ ਦੇ ਵਿੱਚ ਲੈ ਲਈਏ, ਵਿਜੇ ਰਾਓ ਸਿੰਧੀਆ ਵਰਗੇ ਲੈ ਲਈਏ, ਚਾਹੇ ਉਹ ਹਰਿਆਣਾ ਦੇ ਵਿੱਚ ਲੈ ਲਈਏ ਜਿਹੜਾ JJP ਵਾਲਾ ਸੀਗਾ, ਚਾਹੇ ਉਹ ਲੈ ਲਈਏ ਗੋਆ ਦੇ ਵਿੱਚ ਲੈ ਲਈਏ, ਉਹਨਾਂ ਨੂੰ ਵੀ ਇਹਨੇ ਖਤਮ ਕੀਤਾ। ਇਹ ਜਿਹੜਾ Modi ਦੇ ਨਾਲ ਰਹਿ ਗਿਆ, ਉਹ Modi ਨੂੰ ਜਿਹਨੇ ਸਾਥ ਦੇਤਾ ਉਹਨੂੰ ਇਹਨੇ ਮਗਰਮੱਛਾਂ ਵਾਂਗੂ ਖਾ ਕੇ ਲੰਘਾ ਜਾਣਾ।
ਜੀ
ਹੁਣ ਜਿਹੜਾ ਹੈ Modi ਕੋਲੇ 240 ਬੰਦੇ ਹੈ, ਕੋਸ਼ਿਸ਼ ਇਹਦੀ ਚਾਰ ਚੁਫੇਰੋਂ ਇਹ ਹੈ ਵੀ ਇਹ ਦੂਜੀਆਂ ਪਾਰਟੀਆਂ ਦੇ ਬੰਦੇ, ਇਹ ਇੰਡੀਆ ਜਿਹੜਾ ਅਲਾਇੰਸ ਹੈ ਉਹਦੇ ਵਿੱਚੋਂ ਵੀ ਬੰਦੇ ਤੋੜਨ ਦੀ ਕੋਸ਼ਿਸ਼ ਕਰੂਗਾ। ਇਹਨੇ ਕਿਸੇ ਨਾ ਕਿਸੇ ਤਰੀਕੇ ਨਾਲ ਆਪਦੀ ਗਿਣਤੀ 272 ਤੋਂ ਬਾਅਦ ਲਿਜਾਣੀ ਹੈ। ਜਦੋਂ 272 ਤੋਂ ਉੱਤੇ ਲੈ ਗਿਆ ਇਹ, ਇਹਨੇ ਫੇਰ ਜਿਹੜਾ ਪਿਛਲਾ ਸਿਸਟਮ ਹੈਗਾ ਸਖਤੀ ਦਾ ਦੌਰ ਜਿਹੜਾ ਹੈ, ਬਿਨਾਂ ਵਜ੍ਹਾ ਸਖਤੀ, ਦੂਜਿਆਂ ਨੂੰ ਪਰੇਸ਼ਾਨ ਕਰਨ ਦਾ ਦੌਰ, ਇੰਡੀਆ ਨੂੰ ਪਰੇਸ਼ਾਨ ਕਰਨ ਦਾ ਦੌਰ ਇਹਨੇ ਸ਼ੁਰੂ ਕਰ ਦੇਣਾ। ਹੁਣ ਐਨਡੀਏ ਦੇ ਜਿਹੜੇ ਹੈਗੇ ਆ ਸਹਾਇਕ ਦਲ ਹੈਗੇ ਆ ਜਿਹੜੇ, ਚਾਹੇ ਚੰਦਰ ਬਾਬੂ ਨਾਇਡੂ ਹੈ, ਚਾਹੇ Nitish ਕੁਮਾਰ ਹੈ। Nitish ਕੁਮਾਰ ਨੇ ਤਾਂ ਆਪਦੀ ਪਾਰਟੀ ਦੀ ਇੱਜ਼ਤ ਹੀ ਦਾਅ ਤੇ ਲਾਤੀ ਜਦੋਂ ਜਾ ਕੇ ਉਹਨੇ Modi ਦੇ ਪੈਰੀਂ ਹੱਥ ਲਾਤੇ। ਉਹਨੂੰ ਚਲੋ ਜੇ ਪੈਰੀਂ ਹੱਥ ਲਾ ਵੀ ਦਿੱਤੇ, ਉਹਦੇ ਪੱਲੇ ਫਿਰ ਵੀ ਨਹੀਂ ਪਿਆ ਕੁਛ।
ਹੂੰ ਹੂੰ
ਹੁਣ ਗ੍ਰਹਿ ਮੰਤਰਾਲਾ ਜਿਹੜੀ ਹੈ ਇਹ ਕਦੇ ਨਹੀਂ ਦੇਊਗੀ ਬੀਜੇਪੀ ਇਹਨਾਂ ਨੂੰ, ਜਿਹੜੇ ਹੈਗੇ ਆ ਐਨਡੀਏ ਵਾਲੇ ਦੂਜੇ ਧੜੇ ਹੈਗੇ ਆ, ਕਦੇ ਨਹੀਂ ਦੇਊ ਗ੍ਰਹਿ ਮੰਤਰਾਲਾ, ਕਿਉਂਕਿ ਸੀਬੀਆਈ ਮਗਰ ਪਾ ਕੇ ਤਾਂ ਇਹਨਾਂ ਨੇ ਉਹਨਾਂ ਦੇ ਬੰਦੇ ਪੱਟਣੇ ਆ।
ਜੀ। ਹੂੰ ਹੂੰ
ਫਾਈਨਾਂਸ ਮਿਨਿਸਟਰੀ ਕਦੇ ਨਹੀਂ ਦੇਊਗੀ, ਫਾਈਨਾਂਸ ਮਿਨਿਸਟਰੀ ਈਡੀ ਮਗਰ ਪਾ ਕੇ ਤਾਂ ਇਹਨਾਂ ਨੇ ਦੂਜੀਆਂ ਪਾਰਟੀਆਂ ਦੇ ਬੰਦੇ ਪੱਟਣੇ ਆ। ਤੇ ਜਿਹੜੇ ਇਹ ਐਨਡੀਏ ਦੇ ਬੰਦੇ ਤੋੜਨ ਦੀ ਕੋਸ਼ਿਸ਼ ਕਰਨਗੇ ਤੇ ਜਿਹੜਾ ਹੈਗਾ ਐਨਡੀਏ ਦੇ ਜਿਹੜੇ ਇਹ Nitish ਦੇ ਬੰਦੇ ਤੋੜਨ ਦੀ ਕੋਸ਼ਿਸ਼ ਕਰਨਗੇ ਤੇ ਚੰਦਰ ਬਾਬੂ ਨਾਇਡੂ ਦੇ ਬੰਦੇ ਤੋੜਨ ਦੀ ਕੋਸ਼ਿਸ਼ ਕਰਨਗੇ। ਹੁਣ ਇੱਕ ਸਪੀਕਰ ਤੇ ਨਿਗਾਹ ਸੀ ਇਹਨਾਂ ਦੀ, ਸਪੀਕਰ ਵੀ ਹੋ ਸਕਦਾ ਇਹਨਾਂ ਨੂੰ ਨਾ ਦੇਵੇ, ਕਿਉਂਕਿ ਸਪੀਕਰ ਵਾਸਤੇ ਦੋ ਨਾਂ ਅੱਗੇ ਚੱਲ ਰਹੇ ਆ, ਇੱਕ ਪੁਰੰਦੇਸ਼ਵਰੀ ਹੈ ਤੇ ਇੱਕ ਹੈਗਾ ਓਮ ਬਿਰਲਾ।
ਜੀ ਹੂੰ ਹੂੰ
ਓਮ ਬਿਰਲਾ ਉਹਨਾਂ ਦੇ ਦੂਜਿਆਂ ਦੇ ਨਹੀਂ ਪਸੰਦ, ਉਹ ਕਹਿਣਗੇ ਵੀ ਪੁਰੰਦੇਸ਼ਵਰੀ ਨੂੰ ਬਣਾ ਦਿੰਦੇ ਆ।
ਹੂੰ ਹੂੰ
ਪੁਰੰਦੇਸ਼ਵਰੀ ਕੌਣ ਹੈ? ਪੁਰੰਦੇਸ਼ਵਰੀ ਚੰਦਰ ਬਾਬੂ ਨਾਇਡੂ ਦੀ ਸਾਲੀ ਹੈ।
ਹੂੰ ਹੂੰ
ਇਹ ਉਹ ਹੈ ਜਦੋਂ ਐਨਟੀ ਰਾਮਾ ਰਾਓ ਦੀ ਗੱਦੀ ਖੋਹ ਕੇ ਚੰਦਰ ਬਾਬੂ ਨਾਇਡੂ ਨੇ ਟੋਪਲ ਕੀਤਾ ਸੀ, ਪੁਰੰਦੇਸ਼ਵਰੀ ਨੇ ਉਹਦੀ ਮਦਦ ਕੀਤੀ ਸੀ। ਉਦੋਂ ਬਾਅਦ ਇਹ ਪੁਰੰਦੇਸ਼ਵਰੀ ਫਿਰ ਕਾਂਗਰਸ ਦੇ ਵਿੱਚ ਆ ਗਈ ਸੀ, ਫਿਰ ਚੰਦਰ ਬਾਬੂ ਨਾਇਡੂ ਨਾਲ ਇਹਦਾ ਰੌਲਾ ਪੈ ਗਿਆ ਸੀ। ਜਦੋਂ ਕਾਂਗਰਸ ਨੇ ਮਨਮੋਹਨ ਸਰਕਾਰ ਦੇ ਵਿੱਚ ਇਹ ਰਹੀ, ਮੰਤਰੀ ਵੀ ਰਹੀ, ਬਹੁਤ ਕਾਬਲ ਹੈ, ਪੰਜ ਜ਼ਬਾਨਾਂ ਬੋਲ ਸਕਦੀ ਹੈ ਚੰਗੀ ਤਰ੍ਹਾਂ, ਫਲੂਐਂਟਲੀ ਲਿਖ ਸਕਦੀ ਹੈ, ਗੱਲ ਕਰ ਸਕਦੀ ਹੈ, ਉਹਦੇ ਵਿੱਚ ਬੇਹੱਦ ਬੇਹੱਦ ਸਿਆਣੀ ਹੈਗੀ ਹੈ, ਤੇਜ਼ ਤਰ੍ਹਾਂ ਦਾ।
ਜੀ। ਹੂੰ ਹੂੰ
ਇਹਨੂੰ ਦੱਖਣ ਦੀ ਸੁਸ਼ਮਾ ਸਵਰਾਜ ਵੀ ਕਹਿੰਦੇ ਆ।
ਹੂੰ ਹੂੰ
ਪਰ ਇਹਦੀ ਚੰਦਰ ਬਾਬੂ ਨਾਇਡੂ ਨਾਲ ਅਜੇ ਤੱਕ ਤਾਂ ਬਣੀ ਨਹੀਂ ਸੀ। ਜਿਹੜੀ ਆ ਹੁਣ ਜਦੋਂ ਬਣੀ ਹੈ, ਉਹ ਇਸ ਕਰਕੇ ਬਣੀ ਹੈ ਵੀ ਚੰਦਰ ਬਾਬੂ ਨਾਇਡੂ ਦਾ ਬੀਜੇਪੀ ਨਾਲ ਸਾਂਢਾ ਗਾਂਢਾ ਕਰਾਉਣ ਵਾਲੀ ਇਹ ਪੁਰੰਦੇਸ਼ਵਰੀ ਹੈ।
ਜੀ।
ਕਾਂਗਰਸ ਨੂੰ ਉਦੋਂ ਜਦੋਂ ਤੇਲੰਗਾਨਾ ਰਾਜ ਬਣਾਇਆ, ਉਦੋਂ ਕਾਂਗਰਸ ਨਾਲ ਇਹ ਤੋੜ ਵਿਛੋੜਾ ਕਰਕੇ ਬੀਜੇਪੀ ਚ ਆ ਗਈ ਸੀ। ਬੀਜੇਪੀ ਨੇ ਆਏ ਸਾਲ ਇਹਨੂੰ ਅਪਗ੍ਰੇਡ ਕਰਦੇ ਗਏ, ਅਪਗ੍ਰੇਡ ਕਰਦੇ ਗਏ, ਇਹ ਮਹਿਲਾ ਮੋਰਚਾ ਦੀ ਇਹਨੂੰ ਪ੍ਰਧਾਨ ਬਣਾਤਾ ਉਧਰਲੇ ਪਾਸੇ ਜਿਹੜਾ ਆਂਧਰ ਪ੍ਰਦੇਸ਼ ਦੇ ਵਿੱਚ। ਤੇ ਉਹ ਚਾਹੁੰਦੇ ਆ ਵੀ ਚੰਦਰ ਬਾਬੂ ਨਾਇਡੂ ਇਹਨੂੰ ਆਪਣੀ ਸਾਲੀ ਨੂੰ ਜਵਾਬ ਨਹੀਂ ਦੇ ਸਕੂਗਾ ਜੇ ਅਸੀਂ ਇਹਦਾ ਪੁਰੰਦੇਸ਼ਵਰੀ ਦਾ ਨਾਂ ਚਲਾਵਾਂਗੇ ਤਾਂ। ਪਰ ਜੇ ਪੁਰੰਦੇਸ਼ਵਰੀ ਬਣ ਗਈ ਤਾਂ ਫਿਰ ਖਤਰਾ ਸਭ ਤੋਂ ਪਹਿਲਾਂ ਚੰਦਰ ਬਾਬੂ ਨਾਇਡੂ ਨੂੰ ਹੈ ਤੇ Nitish ਕੁਮਾਰ ਨੂੰ ਵੀ ਨਾਲ ਦੀ ਨਾਲ।
ਜੀ।
ਇਹਨਾਂ ਨੂੰ ਚਾਹੀਦਾ ਤਾਂ ਉਦੋਂ ਸੀਗਾ ਵੀ ਇਹ ਜਦੋਂ Modi ਨੇ ਸਹੁੰ ਚੱਕਣ ਤੋਂ ਪਹਿਲਾਂ ਹੀ ਇਹਨਾਂ ਨੂੰ ਸਾਥ ਨਹੀਂ ਸੀ ਦੇਣਾ ਚਾਹੀਦਾ।
ਹੂੰ
ਇਹ ਉਹਦੀ ਇੰਡੀਆ ਅਲਾਇੰਸ ਦੇ ਨਾਲ ਰਲ ਜਾਂਦੇ ਤਾਂ ਚੰਗਾ ਸੀ, ਇਹਨਾਂ ਦੇ ਪੱਲੇ ਵੀ ਕੁਛ ਨਾ ਕੁਛ ਪੈ ਜਾਂਦਾ, ਇੱਜ਼ਤ ਵੀ ਇਹਨਾਂ ਦੀ ਰਹਿ ਜਾਂਦੀ ਤੇ Modi ਦਾ ਵੀ ਕੁਛ ਨਾ ਕੁਛ ਹੋ ਜਾਂਦਾ।
ਜੀ।
ਹੁਣ Modi ਨੇ ਜਿੰਨੇ ਕਰੀਮੀ ਮਹਿਕਮੇ ਆ ਉਹ ਤਾਂ ਆਪਦੇ ਬੰਦਿਆਂ ਨੂੰ ਦਿੱਤੇ ਆ। ਰੇਲ ਮੰਤਰਾਲਾ ਕਿਉਂ ਦੇਊਗਾ ਉਹ ਇਹਨਾਂ ਨੂੰ?
ਹੂੰ ਹੂੰ
ਰੇਲ ਮੰਤਰਾਲਾ ਅਜੇ ਰੱਖੀ ਬੈਠਾ ਉਹ।
ਜੀ।
ਰੇਲ ਮੰਤਰਾਲਾ ਵੀ ਜੇ ਜ਼ਿਆਦਾ ਦਬਾਅ ਪਾਇਆ ਤਾਂ ਦੇ ਦਿਆਂਗੇ, ਕਿਉਂਕਿ ਇੱਕ ਮਿਨਿਸਟਰ ਕੋਲੇ ਇਹਨੇ, ਅਸ਼ਵਨੀ ਵੈਸ਼ਨਵ ਕੋਲੇ ਇਹਨੇ ਦੋ ਦੋ ਮਿਨਿਸਟਰੀਆਂ ਦਿੱਤੀਆਂ ਨੇ, ਰੇਲ ਮੰਤਰਾਲਾ ਵੀ ਉਹਨੂੰ ਦਿੱਤਾ ਹੋਇਆ।
ਹੂੰ ਹੂੰ ਜੀ। ਜੀ।
ਇਹ ਇਹਨਾਂ ਨੂੰ ਇਹ ਹੈ ਵੀ ਜੇ ਜ਼ਿਆਦਾ ਦਬਾਅ ਪਾਇਆ ਤਾਂ ਇਹ ਦੇ ਦਿਆਂਗੇ, ਪਰ ਅਜੇ ਤੱਕ ਦੇਣ ਦੇ ਰੌਂ ਦੇ ਵਿੱਚ ਹੈ ਨਹੀਂ।
ਸਹੀ। ਹੂੰ ਹੂੰ
ਦੇਣ ਦੇ ਰੌਂ 'ਚ ਕਿਉਂ ਨਹੀਂ ਹੈ? ਹੁਣ ਜਿਹੜੇ ਅਡਾਨੀ ਵਰਗਿਆਂ ਨੂੰ ਇਹਨਾਂ ਨੇ ਦਿੱਤੀਆਂ ਹੋਈਆਂ ਰੇਲਵੇ ਲਾਈਨਾਂ, ਉਹਨਾਂ ਤੇ ਪੁਨਰ ਵਿਚਾਰ ਕਰ ਲੂਗਾ ਜਿਹੜਾ ਕੋਈ ਆਉਣ ਵਾਲਾ ਬੰਦਾ ਹੋਊਗਾ।
ਸਹੀ ਗੱਲ। ਹੂੰ ਹੂੰ
ਜਿਹੜਾ ਫੂਡ ਸਪਲਾਈ ਮਿਨਿਸਟਰੀ, ਉਹ ਵੀ ਇਹਨਾਂ ਨੇ ਆਪਦੇ ਬੰਦੇ ਨੂੰ ਦਿੱਤੀ। ਜਿਹੜਾ ਖੇਤੀ ਮਹਿਕਮਾ ਹੈ, ਖੇਤੀ ਤੇ ਵੀ ਇਹਨਾਂ ਨੂੰ ਐ ਸੀ ਵੀ ਕਿਤੇ ਕਿਸਾਨਾਂ ਨੂੰ ਇਹ ਆਪਦੇ ਕਬਜ਼ੇ 'ਚ ਨਾ ਕਰ ਜਾਣ, ਖੇਤੀ ਮਹਿਕਮਾ ਜਿਹੜਾ ਉਹ ਵੀ ਮੱਧ ਪ੍ਰਦੇਸ਼ ਵਾਲੇ ਨੂੰ ਦੇਤਾ,
ਚਲੋ ਚੌਹਾਨ ਹੋਰਾਂ।
ਸ਼ਿਵਰਾਜ ਚੌਹਾਨ ਨੂੰ ਦੇਤਾ।
ਜੀ।
ਇਹ ਜਿਹੜੀ ਹੈਗੀ ਹੈ ਛੇਤੀ ਕੀਤੇ ਤੋਂ ਇਹ ਇਹਨਾਂ ਨੂੰ ਕੋਈ ਵੀ ਮਹਿਕਮਾ ਹੈ, ਕਿਉਂਕਿ ਕਾਰਪੋਰੇਟਾਂ ਦੇ ਸਾਰੇ ਮਹਿਕਮਿਆਂ ਦੇ ਉੱਤੇ, ਜਿਹੜੇ ਮਲਾਈਦਾਰ ਮਹਿਕਮੇ ਆ ਕਾਰਪੋਰੇਟਾਂ ਦੀ, ਉਹਨਾਂ ਦੇ ਉੱਤੇ ਨਿਗਾਹ ਹੈ।
ਜੀ।
ਤੇ ਕਾਰਪੋਰੇਟ ਜਿਹੜੇ ਹੈਗੇ ਆ ਇਹਨੂੰ Modi ਨੂੰ ਫੰਡਿੰਗ ਕਰਦੇ ਆ, ਬੀਜੇਪੀ ਨੂੰ ਫੰਡਿੰਗ ਕਰਦੇ ਆ, ਤੇ ਬੀਜੇਪੀ ਦੀ ਫੰਡਿੰਗ ਬੰਦ ਹੋ ਜੇ ਇਹ ਬੀਜੇਪੀ ਕਦੇ ਨਹੀਂ ਚਾਹੂਗੀ।
ਜੀ।
ਇਸ ਕਰਕੇ ਜਿਹੜਾ ਹੈ ਜਿੰਨਾ ਛੇਤੀ ਇਹ ਹੁਣ ਤਾਂ ਇਹ ਆਪਦੀਆਂ ਪਾਰਟੀਆਂ ਸੰਭਾਲਣ, ਵੀ ਇਹਨਾਂ ਦੀਆਂ ਪਾਰਟੀਆਂ ਨੂੰ ਕਿਤੇ Modi ਪਾਰਟੀਆਂ ਦੇ ਥੱਲਿਓਂ ਦਰੀ ਖਿੱਚ ਕੇ ਤੇ ਆਪਦੇ ਕੁਨਬੇ ਦੇ ਨਾਲ ਨਾਲ ਲਾ ਲੇ।
ਸਹੀ। ਬਿਲਕੁਲ।
ਪਰ ਜੇ ਉਹ ਰਲਣਗੇ, ਜਿਹੜੇ ਵੀ ਬੰਦੇ ਇਹਨਾਂ ਨਾਲ ਟੁੱਟ ਕੇ ਰਲਣਗੇ, ਉਹਨਾਂ ਨੂੰ ਪਤਾ ਵੀ ਉਹਨਾਂ ਦਾ ਹਸ਼ਰ ਕੀ ਹੋਣਾ।
ਸਹੀ।
ਹੁਣ ਤੁਸੀਂ ਦੇਖ ਹੀ ਲਿਆ, ਇਹ ਮਾੜਾ ਮੋਟਾ ਕਾਂਗਰਸ ਨਹੀਂ ਦੇਖ ਲੈਣ ਵੀ ਪੰਜਾਬ ਦੇ ਕਾਂਗਰਸ ਦੇ ਕਿੰਨੇ ਬੰਦੇ ਟੁੱਟ ਟੁੱਟ ਕੇ ਗਏ ਸੀ, ਇੱਕ ਬਰਾਤ ਬਣ ਕੇ ਵਗ ਗਈ ਸੀ ਉਧਰਲੇ ਪਾਸੇ।
ਹੂੰ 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 ਹੂੰ
ਅੱਜ ਉਹਨਾਂ ਨੂੰ ਕੋਈ ਨਹੀਂ ਪੁੱਛਦਾ।
ਸਹੀ ਗੱਲ।
ਜੇ ਇਸੇ ਤਰ੍ਹਾਂ ਟੁੱਟ ਕੇ ਚਾਹੇ ਐਨਡੀਏ ਦੇ ਦੋਨੇ ਜਿਹੜੇ ਘਟਕ ਦਲ ਹੈ, ਦੋਨੇ ਦਲ ਜਿਹੜੇ ਹੈਗੇ ਆ, Nitish ਹੈ ਤੇ ਚੰਦਰਬਾਬੂ ਨਾਇਡੂ ਹੈ, ਜੇ ਹੁਣ ਇਸ ਚੀਜ਼ ਦੇ ਉੱਤੇ ਰੱਖਣਗੇ, ਇਹ ਨਿਗਾਹ ਰੱਖਣਗੇ, ਆਪਦੇ ਬੰਦਿਆਂ ਦੇ ਉੱਤੇ ਨਿਗਾਹ ਰੱਖਣਗੇ ਤੇ ਮੌਕਾ ਪੈਣ ਤੇ ਇਹ ਉਹਦੇ ਨਾਲ ਸਮਰਥਨ ਖਿੱਚ ਲੈਣਗੇ ਤਾਂ ਚੰਗੇ ਰਹਿਣਗੇ।
ਬਿਲਕੁਲ।
ਦੂਜੇ ਪਾਸੇ ਇੰਡੀਆ ਗੱਠਜੋੜ ਹੈ, ਇਹ ਨਹੀਂ ਹੈ ਇਕੱਲਾ ਇਸੇ ਇੰਡੀਆ ਗੱਠਜੋੜ ਦੇ ਬੰਦਿਆਂ ਨੂੰ ਵੀ ਖਤਰਾ ਹੈ ਵੀ ਉਹਨਾਂ ਦੇ ਬੰਦੇ ਵੀ Modi ਖਿੱਚ ਸਕਦਾ ਹੈ ਕਿਸੇ ਨਾ ਕਿਸੇ ਤਰੀਕੇ ਨਾਲ।
ਹੂੰ ਹੂੰ ਬਿਨਾਂ ਸ਼ੱਕ ਜਾਣਗੇ। ਹੂੰ ਹੂੰ
ਪਰ ਜਿਹੜਾ ਸ਼ਰਦ ਪਵਾਰ ਹੈ, ਸ਼ਰਦ ਪਵਾਰ ਦੀ ਜਿੰਨਾ ਚਿਰ ਨਿਗਾਹ ਹੈਗੀ ਉਹ ਪੂਰਾ ਘਾਘ ਸਿਆਸਤਦਾਨ ਹੈ। ਉਹਦੇ ਨਾਲ ਜਿਹੜੇ ਹੈਗੇ ਆ ਹੁਣ ਜਿਹੜੀ ਸ਼ਿਵ ਸੈਨਾ ਹੈਗੀ ਆ ਏਕਨਾਥ ਸ਼ਿੰਦੇ ਵਾਲੀ, ਉਹ ਸ਼ਿਵ ਸੈਨਾ ਵੀ ਮਤਲਬ ਮਾਯੂਸ ਹੈ ਵੀ Modi ਨੇ ਉਹ ਮਹਿਕਮਾ ਨਹੀਂ ਦਿੱਤਾ ਉਹਨਾਂ ਨੂੰ, ਕੋਈ ਚੰਗਾ ਮਹਿਕਮਾ ਨਹੀਂ ਦਿੱਤਾ, ਉਹ ਵੀ ਮਾਯੂਸ ਹੈ। ਤੇ ਦੂਜਾ ਅਜੀਤ ਪਵਾਰ ਹੈ, ਉਹ ਵੀ ਮਾਯੂਸ ਹੈ।
ਹੂੰ ਹੂੰ
ਜੇ ਉਹ ਦੋਨੇ ਬੰਦੇ ਅਜੇ ਵੀ ਆਪਦੀ ਇੱਜ਼ਤ ਲੈ ਕੇ ਆਪੋ ਆਪਣੇ ਧੜਿਆਂ ਦੇ ਵਿੱਚ ਉਹਨਾਂ ਨੂੰ ਸੁਪਰੀਮ ਮੰਨ ਲੈਣ, ਅਜੀਤ ਪਵਾਰ ਸ਼ਰਦ ਪਵਾਰ ਨੂੰ ਮੰਨ ਲਏ ਤੇ ਏਕਨਾਥ ਸ਼ਿੰਦੇ ਆ ਜਿਹੜਾ ਉਹ ਜਿਹੜਾ ਆਪਣਾ ਜਿਹੜਾ
ਜੀ।
ਹੈਗਾ ਦੂਜਾ ਆਪਣਾ ਬਾਲਾ ਸਾਹਿਬ ਦੇਵਰਸ ਦਾ ਜਿਹੜਾ ਮੁੰਡਾ ਹੈ, ਉਹ ਉਸ ਨੂੰ ਜੇ ਮੰਨ ਕੇ ਤੇ ਇੱਕ ਛਤਰੀ ਥੱਲੇ ਇਕੱਠੇ ਹੋ ਜਾਣ ਤਾਂ ਚੰਗੇ ਰਹਿਣਗੇ, ਕਿਉਂਕਿ ਇਹਨਾਂ ਦੇ 12-13 MP ਹੋ ਜਾਣਗੇ ਤੇ Nitish ਨੂੰ ਵੀ ਇਧਰਲੇ ਪਾਸੇ ਹੋਣਾ ਹੀ ਪਊਗਾ।
ਹੂੰ ਹੂੰ ਜੀ। ਹੂੰ ਹੂੰ
ਹੁਣ ਉਹਦੇ ਦਿਲ ਦਿਮਾਗ ਦੇ ਵਿੱਚ Modi ਦੇ ਕੀ ਹੈ, ਉਹਨੂੰ ਇਹ ਹੈ ਵੀ 33 ਬੰਦੇ ਤਾਂ ਇਹ ਨੇ ਇਹਨਾਂ ਦੇ Nitish ਕੁਮਾਰ ਦੇ ਤੇ ਚੰਦਰਬਾਬੂ ਨਾਇਡੂ ਦੇ।
ਜੀ, ਨਾਇਡੂ ਦੇ। ਹੂੰ
ਹੁਣ ਇਹ ਕਹਿੰਦਾ ਵੀ 33 ਨੂੰ ਪਾਸੇ ਰੱਖ ਕੇ ਜਿਹੜੇ ਹੋਰ ਆਲੇ ਦੁਆਲੇ ਫਿਰਦੇ ਹੈਗੇ ਆ, ਦੂਜੇ ਆਜ਼ਾਦ ਦਲ ਹੈ, ਕੋਈ ਕਿਵੇਂ ਹੈ ਕੋਈ ਕਿਵੇਂ ਹੈ, ਵੀ ਉਹਨਾਂ ਨੂੰ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਾਰਟੀ ਦੇ ਵਿੱਚ ਮਰਜ ਕਰ ਦਈਏ, ਕਿਉਂਕਿ ਜੇ ਪਾਰਟੀ 'ਚ ਮਰਜ ਕਰ ਦੂ ਤਾਂ ਉਹਨੂੰ ਫਾਇਦਾ ਰਹੂਗਾ
ਹੂੰ ਜੀ। ਸਿੱਧੂ ਸਾਹਿਬ, ਇੱਕ ਚੀਜ਼ ਹੋਰ ਦੱਸਿਓ ਵੀ ਜਿਵੇਂ ਅੰਮ੍ਰਿਤਪਾਲ ਸਿੰਘ ਹੈ ਇਹ ਜਾਂ ਫਿਰ ਸਰਬਜੀਤ ਸਿੰਘ ਖਾਲਸੇ ਹੋ ਰਿਹਾ, ਇਹ ਵੀ ਸਮਰਥਨ ਦੇ ਸਕਦੇ Modi ਨੂੰ?
ਜੀ। ਇਹਨਾਂ ਕੋਲੇ ਕੋਈ ਰਾਹ ਹੀ ਹੈ ਨਹੀਂ ਜੀ।
ਹੂੰ ਹੂੰ
ਕਾਂਗਰਸ ਜੇ Modi ਨੂੰ ਸਮਰਥਨ ਨਹੀਂ ਦੇਣਗੇ, ਦੂਜਿਆਂ ਨੂੰ ਵੀ ਸਮਰਥਨ ਨਹੀਂ ਦੇਣਗੇ।
ਹੂੰ ਹੂੰ
ਇਹਦੇ ਨਾਲੋਂ ਚੰਗਾ ਜੇ ਇਹ ਦੋਨੇ ਬੰਦੇ Modi ਤੇ ਕਾਟਾ ਮਾਰ ਕੇ ਨਿਤਿਨ ਗਡਕਰੀ ਵਰਗੇ ਨੂੰ ਸਮਰਥਨ ਦੇ ਦੇਣ ਵੀ ਜੇ ਇਹਨੂੰ ਬਣਾਓਗੇ ਤੁਸੀਂ ਅਸੀਂ ਸਮਰਥਨ ਦੇ ਦਿਆਂਗੇ, ਜੇ ਕਾਂਗਰਸ ਨੂੰ ਨਹੀਂ ਵੀ ਦੇਣੀ ਇਹਨਾਂ ਨੇ ਫਿਰ ਵੀ ਠੀਕ ਹੈ।
ਹੂੰ ਹੂੰ
Modi ਤਾਂ ਕਾਂਗਰਸ ਨਾਲੋਂ ਕਿਤੇ ਖਤਰਨਾਕ ਹੈ।
ਜੀ।
ਉਹ ਕਾਂਗਰਸ ਜਿਹੜੀ ਹੈ ਉਹਦੇ ਵਿੱਚ ਥੋੜਾ ਮੋਟਾ ਸੈਕੂਲਰਪਣਾ ਹੈਗਾ, ਇਹਦੇ ਵਿੱਚ ਤਾਂ ਜਮਾ ਹੀ ਨਹੀਂ, ਇਹ ਤਾਂ ਜਮੇ ਫਿਰਕੂ ਸੋਚ ਇਸ ਦੀ ਹੈਗੀ ਹੈ।
ਜੀ।
ਹੁਣ ਜਿਹੜੇ ਸੰਵਿਧਾਨ ਨੂੰ ਅੱਜ ਤੋਂ 10 ਦਿਨ ਪਹਿਲਾਂ ਇਹ ਬਦਲਣ ਨੂੰ ਫਿਰਦੇ ਸੀ ਵੀ 400 ਬੰਦਾ ਆਜੂ ਸਾਡੇ ਕੋਲੇ, ਸੰਵਿਧਾਨ ਹੀ ਬਦਲ ਦਿਆਂਗੇ ਅਸੀਂ, ਉਸੇ ਸੰਵਿਧਾਨ ਨੂੰ ਡਰਾਮੇਬਾਜ਼ ਬਹੁਤ ਆ, ਉਸ ਸੰਵਿਧਾਨ ਨੂੰ ਇਹਨੇ ਅੰਦਰ ਵੜਨ ਸਾਰ 3 ਵਾਰੀ ਮੱਥੇ ਨਾਲ ਲਾਇਆ।
ਹੂੰ ਹੂੰ ਜੀ,
ਸੰਵਿਧਾਨ ਤਾਂ ਉਹੀ ਹੈ ਜਿਹਨੂੰ ਬਦਲਣ ਨੂੰ ਫਿਰਦੇ ਸੀ, ਹੁਣ ਤੁਸੀਂ ਉਹਨੂੰ ਮੱਥਾ ਟੇਕਦੇ ਹੋ।
ਬਿਲਕੁਲ
ਇਹਦੇ ਵਿੱਚ Modi 'ਚ ਵਿਸ਼ਵਾਸ ਕਰਨਾ ਬਹੁਤ ਵੱਡੀ ਗਲਤੀ ਹੈ। ਕੋਈ ਵੀ ਪਾਰਟੀ ਹੈ, ਕੋਈ ਵੀ ਬੰਦਾ ਹੈ, ਇਹਦੇ ਵਿੱਚ ਵਿਸ਼ਵਾਸ ਕਰਨ ਵਾਸਤੇ ਕੋਈ ਥਾਂ ਨਹੀਂ ਹੈ ਵਿਸ਼ਵਾਸ ਦੀ Modi 'ਚ।
ਜੀ। ਬਹੁਤ ਮਿਹਰਬਾਨੀ ਸਿੱਧੂ ਸਾਹਿਬ, ਤੁਸੀਂ ਸੋਹਣੇ ਅਪਡੇਟ ਦਿੱਤੇ। ਦੇਖਦੇ ਹਾਂ ਅੱਗੇ ਜਾ ਕੇ ਕੀ ਹੁੰਦਾ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।